ਪ੍ਰਾਲੀ ਸਾੜਨ ਦੀ ਬਹੁਤ ਸਾਰੇ ਨੁਕਸਾਨ ਨੇ ਅਤੇ ਸਭ ਤੋਂ ਵੱਡਾ ਨੁਕਸਾਨ ਇਹ ਹੈ ਵਾਤਾਵਰਨ ਦੇ ਵਿੱਚ ਲਗਾਤਾਰ ਪ੍ਰਦੂਸ਼ਣ ਫੈਲ ਰਿਹਾ ਜੇਕਰ ਇਸੇ ਤਰ੍ਹਾਂ ਇਹ ਵਧਦਾ ਰਿਹਾ ਤਾਂ ਆਉਣ ਵਾਲੀ ਪੀੜ੍ਹੀ ਲਈ ਧਰਤੀ ਤੇ ਸਾਹ ਲੈਣਾ ਵੀ ਔਖਾ ਹੋ ਜਾਵੇਗਾ ਜਿੱਥੇ ਸੁਪਰੀਮ ਕੋਰਟ ਅਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਪ੍ਰਾਲੀ ਸਾੜਨ ਦੇ ਮਾਮਲਿਆਂ ਦੇ ਵਿੱਚ ਸਖਤ ਹੋ ਗਈ ਹੈ ਉੱਥੇ ਸਰਕਾਰਾਂ ਅਤੇ ਪ੍ਰਸ਼ਾਸਨ ਵੀ ਇਹਨਾਂ ਮਾਮਲਿਆਂ ਨੂੰ ਰੋਕਣ ਲਈ ਆਪਣੇ ਤੌਰ ਤੇ ਕੋਸ਼ਿਸ਼ਾਂ ਕਰ ਰਹੇ ਨੇ ਸੋ ਦੱਸ ਦिए ਕਿ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟ ਹੋਣ ਲੱਗ ਗਈ ਹੈ ਆਉਣ ਵਾਲੀ ਪੀੜ੍ਹੀ ਦੇ ਭਵਿੱਖ ਲਈ ਪਰਾਲੀ ਨਾ ਸਾੜੋ ਸੋ ਦੱਸੀ ਕਿ ਇਸ ਸਬੰਧ ਵਿੱਚ ਐਡੀਸੀ ਹਰਜਿੰਦਰ ਸਿੰਘ ਬੇਦੀ ਖੇਤੀਬਾੜੀ ਵਿਭਾਗ ਦੇ ਜ਼ਿਲ੍ਹਾ ਮੁਖੀ ਡਾਕਟਰ ਅਮਰਜੀਤ ਸਿੰਘ ਵੱਲੋਂ ਆਪਣੀਆਂ ਟੀਮਾਂ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਦੌਰਾ ਕੀਤਾ ਗਿਆ ਅਤੇ ਕਿਸਾਨਾਂ ਨਾਲ ਬੈਠਕਾਂ ਕਰਨ ਦੇ ਨਾਲ-ਨਾਲ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਊਂਸਮੈਂਟ ਵੀ ਕਰਵਾਈ ਜਾ ਰਹੀ ਹੈ ਪਰਾਲੀ ਨਾ ਸਾੜੀ ਚਾਹੀਦੀ ਹੈ ਅਧਿਕਾਰੀਆਂ ਦਾ ਕਹਿਣਾ ਹੈ ਜ਼ਿਲ੍ਹਾ ਗੁਰਦਾਸਪੁਰ ਵਿੱਚ ਇਸ ਵਾਰ ਪਰਾਲੀ ਸਾੜਨ ਦਾ ਇੱਕ ਵੀ ਮਾਮਲਾ ਸામਨੇ ਨਾ ਆਵੇ ਇਸ ਲਈ ਭਰਪੂਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਗੁਰਦਾਸਪੁਰ ਤੋਂ ਲੱਕੇ ਦੀ ਰਿਪੋਰਟ ਦਿਖਾਣਾ ਲਾਏ ਅੱਜ ਬਹੁਤ ਜ਼ਰੂਰੀ ਸੀ ਕਿ ਲੋਕਾਂ ਤੱਕ ਆਪ ਜਾ ਕੇ ਉਹਨਾਂ ਨਾਲ ਗੱਲਬਾਤ ਕਰੀਏ ਅੱਜ ਅਸੀਂ ਪਿੰਡ ਜਿੰਦੜ ਵਿਖੇ ਇਕੱਠੇ ਹੋਏ ਹਾਂ ਕਿ ਪਰਾਲੀ ਨੂੰ ਆਗਣੇ ਲਾਉਂਦੇ ਨਹੀਂ ਜਿਹੜੀ ਸਟਬਲ ਬਰਨਿੰਗ ਹੈ ਉਹਨੂੰ ਅਸੀਂ ਜ਼ੀਰੋ ਕਰਨਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਗੁਰਦਾਸਪੁਰ ਸਾਡੇ ਵਾਸੀ ਸਾਡੇ ਲੋਕ ਬੜੇ ਹੀ ਪਿਆਰੇ ਮੈਂ ਕੀ ਦਿਲੋਂ ਧੰਨਵਾਦ ਉਹਨਾਂ ਦਾ ਕਰਦਾ ਬੜੇ ਹੀ ਸਮੇਂਦਾਰ ਨੇ ਅੱਜ ਕਿਸਾਨ ਵੀਰਾਂ ਨਾਲ ਗੱਲਬਾਤ ਹੋਈ ਹੈ ਉਹਨਾਂ ਨੂੰ ਦੱਸਿਆ ਕਿ ਪਰਾਲੀ ਸਾੜਨ ਦੇ ਨੁਕਸਾਨ ਕੀ ਹੈ ਤੇ ਪਰਾਲੀ ਨੂੰ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਨਾ ਹੈ ਜਿੱਦਾਂ ਬੈਲਰਾਂ ਨੇ ਕਿਦਾਂ ਚੁੱਕਣਾ ਹੈ ਪੰਚਾਇਤੀ ਜ਼ਮੀਨ ਖਾਲੀ ਕਰਾ ਕੇ ਉੱਥੇ ਰਖਾਵਾਂਗੇ ਤੀਸਰਾ ਇੰਡਸਟਰੀ ਨਾਲ ਟਾਈਪ ਕੀਤਾ ਕਿ ਤੁਸੀਂ ਪਰਾਲੀ ਨੂੰ ਵਰਤੋ ਹਮੇਸ਼ਾ ਜਿੱਦਾਂ ਹੁਣ ਅਸੀਂ ਗੱਲਬਾਤ ਕੀਤੀ ਜੀ ਕੁਝ ਕਿਸਾਨ ਵੀਰਾਂ ਨੇ ਸਾਨੂੰ ਕਿਹਾ ਕਿ ਦੇਖੋ ਜੀ ਸਾਡੇ ਕੋਲ ਖਰਚੇ ਦੀ ਕਈ ਵਾਰੀ ਦਿੱਕਤ ਆਉਂਦੀ ਐ ਅਸੀਂ ਚੁੱਕ ਕੇ ਕਿੱਦਾਂ ਛੁੱਟੀ ਐ ਬੜਾ ਖਰਚ ਆਂਦਾ ਐ ਅੱਛੇ ਇਸੇ ਸੰਬੰਧੀ ਬਿਲ ਰਣਾ ਵੀ ਗੱਲ ਕੀਤੀ ਐ ਕਿਉਂਕਿ ਉਹਨਾਂ ਦਾ ਵੀ ਕੋਈ ਇਸ਼ੂ ਸੀਗਾ ਉਹ ਵੀ ਇਹ ਚੀਜ਼ ਹੋਲਡ ਕਰਾਇਆ ਉਹਨਾਂ ਦੇ ਰੇਟ ਸੈੱਟ ਕੀਤੇ ਇੰਡਸਟਰੀਆਂ ਨਾਲ ਟਾਈ-ਅਪ ਕੀਤਾ ਤੇ ਮੈਨੂੰ ਆਸ ਹੈ ਕਿ ਅਸੀਂ ਉਹਨਾਂ ਤੋਂ ਚੁਕਾ ਕੇ ਇੰਡਸਟਰੀਆਂ ਤੱਕ ਪਹੁੰਚਾਵਾਂਗੇ ਤਾਂ ਜੋ ਕਿਸਾਨ ਵੀਰਾਂ ਨੂੰ ਵੀ ਮੁਸ਼ਕਲਾਂ ਨਾਲ ਆਣ ਵੇਲਣ ਦਾ ਵੀ ਮੁਨਾਫਾ ਹੋਏ ਤੇ ਇੰਡਸਟਰੀਆਂ ਨੂੰ ਵੀ ਜਿਹੜੀ ਹੈ ਖਪਤ ਕਰਨ ਲਈ ਚੀਜ਼ ਮਿਲ ਜਾਏ। ਤੀਸੀ ਜਿਹੜੀ ਮੈਂ ਗੱਲ ਕਹਾਂਗਾ ਕਿ ਪਰਾਲੀ ਨੂੰ ਅੱਗ ਕਿਉਂ ਨਹੀਂ ਲਾਣੀ ਤੇ ਮੇਰਾ ਇੱਥੇ ਆਣ ਦਾ ਮਕਸਦ ਕੀ ਸੀਗਾ ਅਸੀਂ ਕੋਸ਼ਿਸ਼ ਹੈ ਕਿ ਹਰ ਪਿੰਡ ਨੂੰ ਕਵਰ ਕਰੀਏ ਮੈਂ ਆਪ ਖੁਦ ਜਾਵਾਂ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂ ਤਾਂ ਜੋ ਇੱਕ ਮਿਸਕਮਿਊਨੀਕੇਸ਼ਨ ਹੁੰਦਾ ਹੈ। ਇੱਕ ਕਿਤੇ ਸਾਡੇ ਲੋਅਰ ਰੈਂਕ ਦੇ ਜਿਹੜੇ EMPLOYEES ਨੇ ਉਹ ਸਮਝਾ ਨਹੀਂ ਪਾਉਂਦੇ ਜਾਂ ਉਹਨਾਂ ਤੋਂ ਪਕੜ ਨਹੀਂ ਪਾਉਂਦੇ ਹੁਣ ਮੈਂ ਕਈ ਟਾਈਮ ਤੋਂ ਇਹਨਾਂ ਦਾ ਬੱਚਾ ਸੀਗਾ ਅੱਜ ਬੇਸ਼ੱਕ ਇੱਥੇ ਬੈਠਾ ਇਹਨਾਂ ਨੂੰ ਦੱਸ ਰਿਹਾ ਹਦਾਇਤਾਂ ਇਹੀ ਨੇ ਸਾਡੀ ਸਮਰੱਥਾ ਇਹੀ ਹੈ ਕਿਉਂਕਿ ਅਸੀਂ ਮਾਤਾਵਰਨ ਨੂੰ ਪਛਾਣਨਾ ਹੈ ਸਾਡੇ ਪੰਜਾਬ 'ਚ ਵੈਸੇ ਹੀ ਮੈਂ ਕਹਾਂਗਾ ਜੇ ਫੋਰੈਸਟੇਸ਼ਨ ਹੈ ਕਿ ਜੰਗਲ ਕਹੀਏ ਆਲਮੋਸਟ ਨਿਲ ਹੈ ਤੇ ਰਹਿ ਕੀ ਜਾਂਦਾ ਸਾਡੇ ਕੋਲ ਜਿਹੜੇ ਵਾਤਾਵਰਨ ਜਿਹੜਾ ਬਾਹਰੋਂ ਹਵਾਵਾਂ ਆ ਰਹੀਆਂ ਉਹਨੂੰ ਸਾਫ਼ ਸੁਥਰਾ ਰੱਖੀਏ ਤਾਂ ਜੋ ਬੱਚੇ ਜਿਹੜੇ ਕਿਸੇ ਤਰ੍ਹਾਂ ਦੀ ਜਾਲਿਵਾ ਬਿਮਾਰੀਆਂ ਤੋਂ ਜਿਹੜੇ ਹੈ ਪ੍ਰੇਰੀ ਉਹਰੇ ਨਾਲ ਅਫੈਕਟ ਨਾ ਹੋਵੇ ਇਸ ਸਬੰਧੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਮੈਂ ਇਹੀ ਕਹਿ ਰਿਹਾ ਹਾਂ ਕਿ ਅਸੀਂ ਲਾ ਨਹੀਂ ਦੇਣੀ ਮੇਰੇ ਆਉਣ ਦਾ ਮਕਸਦ ਹੈ ਮੈਂ ਸਵੇਰੇ ਦਾ 7 ਵਜੇ ਦਾ ਨਿਕਲੇ ਆ ਮੈਂ ਹੀ ਕੱਲ ਨਿਕਲੇ ਆ ਕਿਉਂਕਿ ਮੈਂ ਕੱਲੇ ਕੱਲੇ ਕਸਾਨ ਆਪ ਗੱਲ ਕਰਨੀ ਆ ਕੱਲੇ ਕੱਲੇ ਪਿੰਡ ਤੱਕ ਆ ਪਹੁੰਚਣਾ ਤਾਂ ਜੋ ਅਸੀਂ ਰਲ ਮਿਲ ਕੇ ਆਪਣੇ ਗੁਰਦਾਸਪੁਰ ਨੂੰ ਜੜਾ ਪ੍ਰਦੂਸ਼ਣ ਮੁਕਤ ਬਣਾਣਾ ਹੈ ਪਰਾਲੀ ਨੂੰ ਆਗ ਨਹੀਂ ਲਾਣ ਦੇਣੀ ਤੇ ਇੱਕ ਬਾਕੀ ਜ਼ਿਲ੍ਹਿਆਂ ਲਈ ਐਗਜ਼ਾਮਪਲ ਕ੍ਰੀਏਟ ਕਰਨੀ ਹੈ ਕਿ ਜਿਹੜਾ ਗੁਰਦਾਸਪੁਰ ਪੂਰਾ ਜ਼ਿਲ੍ਹਾ ਨਹੀਂ ਅੱਗ ਲਾ ਸਕਦਾ ਤੇ ਫਿਰ ਇਸ ਕਰਕੇ ਬਾਕੀਆਂ ਨੂੰ ਨਹੀਂ ਨਾ ਬਹੁਤ ਵਧੀਆ ਹੁਕਮ ਆ ਰਿਹਾ ਮਿਲ ਰਿਹਾ ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਦਰਵਿੰਦਰ ਸਿੰਘ ਜੀ ਦੇਗਵਾਈ ਹੇਠ ਜੋ ਕਿ ਇੱਕ ਜਾਗਰੂਕਤਾ ਮੁਹਿੰਮ ਚਲਾਈ ਜਾ ਇਦੇ ਵਿੱਚ ਅਸੀਂ 15 ਅਕਤੂਬਰ ਤੱਕ 1221 ਪਿੰਡ ਕਵਰ ਕਰ ਲਿਆ। ਤੇ ਪਿਛਲੇ ਹਫਤੇ ਤੋਂ 15 ਤਰੀਕ ਤੋਂ ਲੈ ਕੇ ਹੁਣ ਤੱਕ 15 ਤਰੀਕ ਤੋਂ ਲੈ ਕੇ ਹੁਣ ਤੱਕ ਅਸੀਂ ਤਕਰੀਬਨ 150 ਪਿੰਡ ਜਿਹੜਾ ਕਵਰ ਕਰ ਚੁੱਕੇ ਹਾਂ। ਅੱਜ ਜਿਹੜੀ ਨਵੀਂ ਆਪਾਂ ਸ਼ੁਰੂਆਤ ਕੀਤੀ ਹੈ ਕਿ ਸਵੇਰੇ 8 ਵਜੇ ਪਿੰਡ ਵਿੱਚ ਜਾ ਕੇ ਆਪਾਂ ਕਿਸਾਨਾਂ ਨੂੰ ਦਫ਼ਤਰੀ ਟਾਈਮ ਤੋਂ ਪਹਿਲਾਂ ਉਹਦੇ ਵਿੱਚ ਜਾ ਕੇ ਮੋਟੀਵੇਟ ਕਰਾਂਗੇ ਵੀ ਆਪਾਂ ਕ੍ਰਾਣੀ ਨੂੰ ਆਗੜੀ ਲਾਉਣੀ ਹੈ। ਤੋ ਇਹਦੇ ਵਿੱਚ ਕਿਸਾਨ ਵੀਰਾਂ ਵੱਲੋਂ ਬਹੁਤ ਵਧੀਆ ਹੁਸਾਰਾ ਦਿੱਤਾ ਜਾ ਰਿਹਾ ਸਾਡੇ ਜ਼ਿਲ੍ਹੇ ਦੇ ਵਿਜੀਟਿਵਿਟੀ ਕਮਿਸ਼ਨਰ ਸਰ ਹਰਜਿੰਦਰ ਸਿੰਘ ਜੀ ਉਹ ਵੀ ਪਿੰਡਾਂ ਪਿੰਡਾਂ ਜਾ ਕੇ ਜਿਹੜਾ ਉਹ ਕਿਸਾਨਾਂ ਨੂੰ ਪ੍ਰੇਰਿਤ ਕਰ ਰਹੇ ਨੇ ਉਮੀਦ ਹੈ ਕਿ ਅਸੀਂ ਇਸ ਵਾਰੀ ਜਿਹੜਾ ਉਹ ਜ਼ੀਰੋ ਪੱਧਰ ਤੇ ਨੇੜੇ ਕੰਮਜਬਾਰ ਹੋਾਂਗੇ ਜਿਦੇ ਵਿੱਚ ਕਿ ਸਾਰੀ ਤਰ੍ਹਾਂ ਦੀ ਲੋੜ ਆ। ਓਕੇ ਇਹਦੇ ਵਿੱਚ ਖਿਲੇ ਸਿਰਫ ਕਿਸਾਨ ਨਹੀਂ ਐ ਜਥੇਬੰਦੀਆਂ ਵੀ ਆ ਸਾਡੇ ਨਾਲ ਨੇ ਆ ਸਾਡੇ ਨਾਲ ਜਿਹੜੀਆਂ ਐਨ ਜੀਓ ਵੀ ਨਾਲ ਨੇ ਕੋਈ ਸਾਡੇ ਜਿਹੜੇ ਆ ਉਹ ਡਿਪਾਰਟਮੈਂਟ ਤੇ ਹੈ ਹੀ ਹੈ ਵਾ ਹਰ ਇੱਕ ਤਰ੍ਹਾਂ ਜਿਹੜਾ ਉਹ ਦੇਣ ਨੂੰ ਤਿਆਰ ਐ ਖਾਸ ਕਰਕੇ ਜਿਹੜਾ ਮੀਡੀਆ ਵਾ ਉਹ ਸਾਡਾ ਬਹੁਤ ਸਹਿਯੋਗ ਕਰ ਰਿ ਅਪਾ ਜੇ ਇਹ ਸਾਰਿਆਂ ਦਾ ਫਰਜ਼ ਮੰਨਦਾ ਕਿ ਆਪਾਂ ਵੱਤ ਤੋਂ ਵੱਤ ਸਹਿਯੋਗ ਕਰੀਏ ਤੇ ਆਪਣੇ ਜਿਹੜੇ ਸੁਨੇਹਾ ਵਾ ਉਹ ਫਾਰਮਰ ਤੱਕ